ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਅਟਾਰੀ ਸਰਹੱਦ ਤੇ ਬੀਐਸਐਫ ਜਵਾਨਾਂ ਨੂੰ ਬੰਨੀ ਰੱਖੜੀ, ਸਕੂਲੀ ਬੱਚਿਆਂ ਨਾਲ ਮਿਲ ਕੇ ਪਾਇਆ ਗਿੱਧਾ। ਜਦਕਿ ਕਰੀਬ 1 ਸਾਲ ਪਹਿਲਾਂ ਪੰਜਾਬ 'ਚ ਨਸ਼ਿਆਂ ਲਈ ਕਮਜ਼ੋਰ ਸਰਹੱਦੀ ਸੁਰੱਖਿਆ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਉਹਨਾਂ ਦੇ ਪਤੀ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕੀਤਾ ਸੀ ਸਰਹੱਦਾਂ ਤੇ ਬੀਐਸਐਫ ਖਿਲਾਫ ਧਰਨਿਆਂ ਦਾ ਐਲਾਨ। ਹਾਲਾਂਕਿ ਬਾਅਦ 'ਚ ਧਰਨਿਆਂ ਨੂੰ ਪਾਕਿਸਤਾਨ ਖਿਲਾਫ ਸੀ ਕੀਤਾ।
ਇਹ ਸਾਡੇ ਉਹ ਫੌਜੀ ਨੇ ਜਿਹੜੇ ਆਪਣੇ ਜਾਨ ਹਥੇਲੀ 'ਚ ਰੱਖ ਕੇ ਬੀਐਸਐਫ ਜਿਹੜੇ ਹੈਗੇ, ਇਹ ਸਾਡੀ ਸਰਹੱਦ ਦੀ ਰਾਖੀ ਕਰਦੇ ਨੇ। ਮੈਂ ਇਹ ਧਰਨੇ ਉਹਨਾਂ ਲੋਕਾਂ ਦੇ ਖਿਲਾਫ ਸੀਗੇ ਜਿਹੜਾ ਬਾਰਡਰ ਪਾਰੋਂ ਨਸ਼ਾ ਭੇਜ ਕੇ ਸਾਡੇ ਸੂਬੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਕੇ ਦੇਸ਼ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਹਰ ਘਰ ਕਾਂਗਰਸ, ਘਰ ਘਰ ਕਾਂਗਰਸ ਦੇ ਨਾਅਰੇ ਤੇ ਪਲਟਵਾਰ, ਕਿਹਾ ਕਾਂਗਰਸ ਹਰ ਘਰ ਨਹੀਂ ਸਗੋਂ ਹਰ ਸ਼ਮਸ਼ਾਨ ਘਾਟ ਜਾਏਗੀ। 2017 ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਨੇ ਸਤੰਬਰ ਤੋਂ ਹਰ ਘਰ ਕਾਂਗਰਸ, ਘਰ ਘਰ ਕਾਂਗਰਸ ਮੁਹਿੰਮ ਸ਼ੁਰੂ ਕਰਨ ਦਾ ਕੀਤਾ ਹੈ ਐਲਾਨ।
ਹੁਣ ਅਸਲੀ ਨਾਰਾ ਹਰ ਸ਼ਮਸ਼ਾਨ ਘਾਟ ਵਿੱਚ ਕਾਂਗਰਸ, ਹਰ ਰੋਜ਼ ਕੀਰਤਨ ਸੋਹਲਾ ਕਾਂਗਰਸ।
ਬੀਜੇਪੀ ਲੀਡਰ ਵੀਪੀ ਬਦਨੌਰ ਨੂੰ ਲਾਇਆ ਗਿਆ ਪੰਜਾਬ ਦੇ ਗਵਰਨਰ। ਪਹਿਲਾਂ ਹਰਿਆਣਾ ਦੇ ਰਾਜਪਾਲ ਕਪਤਾਨ ਸਿੰਘ ਸੋਲੰਕੀ ਨਿਭਾ ਰਹੇ ਸੀ ਪੰਜਾਬ ਦੇ ਰਾਜਪਾਲ ਵਜੋਂ ਜ਼ਿੰਮੇਵਾਰੀ। ਬਨਵਾਰੀ ਲਾਲ ਪੁਰੋਹਿਤ ਨੂੰ ਅਸਾਮ, ਡਾਕਟਰ ਨਜ਼ਮਾ ਹਪਤੁੱਲਾ ਨੂੰ ਮਣੀਪੁਰ ਅਤੇ ਪ੍ਰੋਫੈਸਰ ਜਗਦੀਸ਼ ਮੁਖੀ ਨੂੰ ਅੰਡੇਮਾਨ ਨਿਕੋਬਾਰ ਦਾ ਗਵਰਨਰ ਲਾਇਆ ਗਿਆ। ਪੰਜਾਬ ਵਿੱਚ ਹਰ ਰੋਜ਼ 2 ਕਤਲ, 2 ਰੇਪ, 10 ਔਰਤਾਂ ਨਾਲ ਛੇੜਛਾੜ। ਕਾਂਗਰਸ ਵਿਧਾਇਕ ਦਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਨੇ ਆਰਟੀਆਈ ਦਾ ਹਵਾਲਾ ਦਿੰਦਿਆਂ ਕੀਤੇ ਅੰਕੜੇ ਪੇਸ਼। ਕਤਲ, ਰੇਪ, ਗੈਂਗਵਾਰ, ਦਲਿਤਾਂ ਵਿਰੁੱਧ ਹਿੰਸਾ ਸਮੇਤ ਸਾਲ 2007 ਤੋਂ 2015 ਤੱਕ ਪੰਜਾਬ ਦੇ 15 ਜ਼ਿਲ੍ਹਿਆਂ 'ਚ ਕੁੱਲ 59,336 ਕੇਸ। ਪੰਜਾਬ ਵਿੱਚ ਅਮਨ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ ਦੱਸਦਿਆਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਮੰਗਿਆ ਅਸਤੀਫਾ।
ਜਦੋਂ ਇੰਨੀ ਬੁਰੀ ਹਾਲਤ ਪਿਛਲੇ 9 ਸਾਲਾਂ ਦੇ ਵਿੱਚ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਦੀ ਹੋਈ ਹੈ, ਸੁਖਬੀਰ ਬਾਦਲ ਆਪਣੀ ਮੋਰਲ ਡਿਊਟੀ ਸਮਝਦੇ ਹੋਏ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਕਿਉਂਕਿ ਅਕਾਲੀ ਦਲ ਕਦੇ ਅਜਿਹੀ ਜਮਾਤ ਨਹੀਂ ਰਹੀ ਕਿ ਇਹਦੇ ਵਿੱਚ ਨਸ਼ੇ ਵਿਕਣ, ਇਹਦੇ ਵਿੱਚ ਕਤਲ ਹੋਣ, ਇਹਦੇ ਸੰਤਾਂ ਤੇ ਗੋਲੀਆਂ ਚੱਲਣ।
ਰਿਓ ਵਿੱਚ ਨਰਸਿੰਘ ਯਾਦਵ ਨੂੰ ਵੱਡਾ ਝਟਕਾ, ਓਲੰਪਿਕ ਖੇਡਣ ਤੇ ਬਣਿਆ ਸਸਪੈਂਸ। ਵਾਡਾ ਨੇ ਨਾਡਾ ਦੇ ਫੈਸਲੇ ਅਤੇ ਨਰਸਿੰਘ ਨੂੰ ਮਿਲੀ ਕਲੀਨ ਚਿੱਟ ਖਿਲਾਫ ਸੀਏਐਸ ਵਿੱਚ ਕੀਤੀ ਅਪੀਲ। 19 ਅਗਸਤ ਨੂੰ ਹੋਣੀ ਹੈ ਨਰਸਿੰਘ ਯਾਦਵ ਦੇ ਓਲੰਪਿਕ ਅਭਿਆਨ ਦੀ ਸ਼ੁਰੂਆਤ। ਉਧਰ ਮੰਗਲਵਾਰ ਦੇ ਦਿਨ ਭਾਰਤ ਦੀ ਪੀਵੀ ਸਿੰਧੂ ਨੇ ਰਚਿਆ ਇਤਿਹਾਸ, ਬੈਡਮਿੰਟਨ ਦੀ ਮਹਿਲਾ ਸਿੰਗਲਜ਼ ਕੈਟੇਗਰੀ ਦੇ ਸੈਮੀਫਾਈਨਲ 'ਚ ਕੀਤੀ ਐਂਟਰੀ। ਵਿਸ਼ਵ ਨੰਬਰ 2 ਖਿਡਾਰਨ ਯਹਾਨ ਵਾਂਗ ਨੂੰ ਸਿੱਧੇ ਸੈੱਟਾਂ ਵਿੱਚ ਹਰਾਇਆ। ਓਲੰਪਿਕ ਸੈਮੀਜ਼ ਵਿੱਚ ਪਹੁੰਚਣ ਵਾਲੀ ਦੂਜੀ ਭਾਰਤੀ ਮਹਿਲਾ ਖਿਡਾਰਨ ਬਣੀ।